ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਲਓ ਜੀ, ਪਖੰਡਵਾਦ ਇੱਕ ਨਵੀਂ ਵੀਡੀਓ ਦੇਖ ਲਓ। ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਅੱਜ ਕੱਲ੍ਹ ਪਖੰਡਵਾਦ ਇਸ ਕਦਰ ਵੱਧ ਚੁੱਕਿਆ ਹੈ ਕਿ ਚੱਪੇ ਚੱਪੇ ਤੇ ਪਖੰਡੀ ਬਾਬੇ ਬੈਠੇ ਨੇ, ਚੱਪੇ ਚੱਪੇ ਤੇ ਆਪਦੇ ਆਪ ਨੂੰ ਮਾਤਾ ਕਹਾਉਣ ਵਾਲੀਆਂ ਜਨਾਨੀਆਂ ਨੇ ਡੇਰੇ ਖੋਲ੍ਹੇ ਨੇ, ਚੰਗੀਆਂ ਚੌਂਕੀਆਂ ਚੰਗੇ ਲੋਕਾਂ ਨੂੰ ਪੁੱਛਾਂ ਦਿੱਤੀਆਂ ਜਾਂਦੇ ਨੇ। ਡੇਰੇ ਦੇ ਉੱਤੇ ਲੋਕਾਂ ਦੀ ਭਰਮਾਰ ਲੱਗੀ ਹੁੰਦੀ ਹੈ, ਜਨਾਨੀਆਂ ਸਭ ਤੋਂ ਅੱਗੇ ਹੁੰਦੇ ਨੇ, ਫਿਰ ਨਾਲ ਬੰਦੇ ਨਿਆਣੇ ਸਭ। ਇਹ ਡੇਰੇ ਵਧਾਉਣ ਦੇ ਵਿੱਚ ਜਨਾਨੀਆਂ ਦਾ ਸਭ ਤੋਂ ਵੱਡਾ ਅਸੀਂ ਤਾਂ ਹੱਥ ਮੰਨਾਂਗੇ, ਚਾਹੇ ਗੁੱਸਾ ਕਰਨ ਗਿੱਲਾ ਕਰਨ, ਮੇਰੀ ਗੱਲ ਸ਼ਾਇਦ ਕਈਆਂ ਨੂੰ ਬੁਰੀ ਵੀ ਲੱਗ ਜਾਵੇ ਵੀ ਹਾਂ ਵੀ ਇੱਕ ਖੁਦ ਜਿਹੜੀ ਕਿ ਇਹ ਔਰਤ ਹੋ ਕੇ ਤੇ ਦੂਜਿਆਂ ਨੂੰ ਕਹਿ ਰਹੇ, ਪਰ ਜਿਹੜੀ ਗੱਲ ਸਹੀ ਹੈ ਤਾਂ ਸਹੀ ਹੈ, ਕਿਉਂਕਿ ਜ਼ਿਆਦਾਤਰ ਅਸੀਂ ਦੇਖਦੇ ਹਾਂ ਕਿ ਅਜਿਹੇ ਡੇਰੇ ਦੇ ਵਿੱਚ ਜਨਾਨੀਆਂ ਸਭ ਤੋਂ ਜ਼ਿਆਦਾ ਹੀ ਦੇਖਣ ਨੂੰ ਮਿਲਦੇ। ਤੂੰ ਇਹ ਵੀਡੀਓ ਦੇਖਿਓ ਕਿ ਮਾਤਾ ਬੜੀ ਭਾਈ ਫੈਸ਼ਨ ਲੈਵਲ ਹੈ, ਇਹੋ ਜਿਹੀ ਗੱਲ ਨਹੀਂ ਹੈਗੀ। ਜ਼ਰੂਰੀ ਨਹੀਂ ਹੁੰਦੇ ਬਾਬੇ ਵੀ ਜਿਹੜੇ ਕਿ ਫੈਸ਼ਨਾਂ ਨਾਲ ਅੱਗੇ ਚੱਲਦੇ ਨੇ। ਤਾਂ ਬਾਹਾਂ ਦੇ ਉੱਤੇ ਟੈਟੂ ਸ਼ੈਟੂ ਬਣਵਾਏ ਹੋਏ ਨੇ, ਸਲੀਵਲੈਸ ਮਾਤਾ ਨੇ ਜਿਹੜੇ ਕਿ ਕੱਪੜੇ ਪਾਏ ਨੇ, ਤੇ ਇੱਕ ਮੁੰਡਾ ਆਉਂਦਾ, ਪਤਾ ਨਹੀਂ ਮੁੰਡਾ ਮਾਤਾ ਨੂੰ ਦੇਖ ਕੇ ਸਿਰ ਘੁਮਾਉਣ ਲੱਗ ਜਾਂਦਾ, ਟਪੂਸੀਆਂ ਮਾਰਨ ਲੱਗ ਜਾਂਦਾ, ਪਤਾ ਨਹੀਂ ਭਾਈ ਉਹਦੇ ਵਿੱਚ ਕੋਈ ਸ਼ੈ ਆ ਜਾਂਦੀ ਆ, ਚੰਗੀਆਂ ਚੀਕਾਂ ਮਾਰਦਾ। ਤਾਂ ਇਹ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਵੀ ਭਾਈ ਉਹ ਲੋਕਾਂ ਦੀ ਤਾਂ ਮੱਤ ਪੁੱਠੀ ਹੋ ਰਹੀ ਆ, ਘੱਟੋ ਘੱਟ ਤੂੰ ਤਾਂ ਸਮਝਦਾਰ ਬਣ ਜਾ, ਤੂੰ ਬੰਦਾ ਹੋ ਕੇ ਵੀ ਇੱਥੇ ਅਜਿਹੇ ਕੰਮ ਕਰਦਾ ਨਜ਼ਰ ਆ ਰਿਹਾ। ਭਾਈ ਬੰਦੇ ਨੂੰ ਵੀ ਫਿਰ ਚੱਲ ਜੇ ਕੁਛ ਸ਼ੈ ਨਹੀਂ ਹੋਊਗੀ ਤਾਂ ਘੱਟੋ ਘੱਟ ਉੱਥੇ ਜਾ ਕੇ ਜਨਾਨੀਆਂ ਤਾਂ ਦੇਖ ਲੂਗਾ। ਅੱਜ ਕੱਲ੍ਹ ਪਖੰਡਵਾਦ ਇੰਨਾ ਵੱਧ ਗਿਆ ਕਿ ਲੋਕ ਮੂਰਖ ਬਣਦੇ ਜਾ ਰਹੇ ਨੇ, ਸਮਝ ਨਹੀਂ ਆਉਂਦੀ ਕਿ ਇਹਨਾਂ 'ਚ ਕਿਹੜੀ ਸ਼ੈ ਆ ਜਾਂਦੀ। ਤੁਸੀਂ ਦੇਖ ਸਕਦੇ ਹੋ ਕਿਵੇਂ ਇਹ ਮਾਤਾ ਨੂੰ ਦੇਖ ਕੇ ਜਿਹੜੇ ਕਿ ਟਪੂਸੀਆਂ ਮਾਰਦਾ ਨਜ਼ਰ ਆਉਂਦਾ। ਇੰਨਾ ਨਹੀਂ ਭਾਈ, ਚੀਕਾਂ ਵੀ ਬਹੁਤ ਮਾਰਦਾ, ਵਾਲ ਖਿੰਡਾ ਕੇ ਪੂਰਾ ਜੋਸ਼ ਜਿਹੜਾ ਕਿ ਇਹ ਡੇਰੇ ਦੇ ਵਿੱਚ ਦਿਖਾਉਂਦਾ ਨਜ਼ਰ ਆ ਰਿਹਾ ਹੈ। ਤਾਂ ਪਖੰਡਵਾਦ ਦੀ ਇਹ ਇੱਕ ਨਵੀਂ ਤਸਵੀਰ ਤੁਹਾਨੂੰ ਦਿਖਾਈ ਹੈ, ਕਿਉਂਕਿ ਹੁਣ ਤੱਕ ਤੁਸੀਂ ਅਨੇਕਾਂ ਵੀਡੀਓਜ਼ ਦੇਖ ਲਈਆਂ, ਕਿਉਂਕਿ ਪਖੰਡਵਾਦ ਇੰਨਾ ਵੱਧ ਚੁੱਕਿਆ ਕਿ ਇੰਨੀਆਂ ਵੀਡੀਓਜ਼ ਨੇ, ਲੋਕ ਜਿਹੜੇ ਕਿ ਇਹਨਾਂ ਪਖੰਡਵਾਦ ਨੂੰ ਵਧਾਉਂਦੇ ਹੋਏ ਨਜ਼ਰ ਆ ਰਹੇ ਨੇ। ਇਹਨਾਂ ਡੇਰੇ ਦੇ ਵਿੱਚ ਜਾਂਦੇ ਨੇ ਬੰਦੇ, ਜਨਾਨੀਆਂ ਤਾਂ ਜਨਾਨੀਆਂ, ਬੰਦੇ ਵੀ ਹੁਣ ਇਹਨਾਂ ਦੇ ਪਿੱਛੇ ਲੱਗਣੇ ਸ਼ੁਰੂ ਹੋ ਗਏ ਨੇ, ਜਿਹਦੇ ਚੱਲਦੇ ਡੇਰਾਵਾਦ ਪਖੰਡਵਾਦ ਵੱਧਦਾ ਜਾ ਰਿਹਾ। ਹੁਣ ਤੱਕ ਤੁਸੀਂ ਵੱਡੇ ਵੱਡੇ ਬਾਬਿਆਂ ਦੇ ਪਰਦੇ ਫਾਸ਼ ਹੋ ਗਏ, ਜਿਹੜੇ ਆਪਦੇ ਆਪ ਨੂੰ ਇਹ ਕਹਿੰਦੇ ਸੀ ਵੀ ਸਾਡੇ ਤੇ ਰੱਬ ਨਾਲ ਸੁਰਤੀ ਲੱਗੀ ਹੋਈ ਆ। ਜਦੋਂ ਉਹਨਾਂ ਵਰਗਿਆਂ ਦੇ ਪਰਦੇ ਫਾਸ਼ ਹੋ ਗਏ, ਉਹ ਜੇਲ੍ਹਾਂ ਦੇ ਵਿੱਚ ਬੈਠ ਕੇ ਜੇਲ੍ਹ ਦੀਆਂ ਰੋਟੀਆਂ ਖਾ ਰਹੇ, ਤਾਂ ਫਿਰ ਤੁਸੀਂ ਆ ਛੋਟੇ-ਮੋਟੇ ਲੋਕਾਂ ਨੂੰ ਕੀ ਸਮਝਦੇ ਹੋ ਜਿਨ੍ਹਾਂ ਦੇ ਕੋਲ ਜਾ ਕੇ ਤੁਸੀਂ ਆਪਣੀ ਧਨ ਦੀ ਬਰਬਾਦੀ ਕਰ ਰਹੇ ਹੋ? ਤਾਂ ਇਹਨਾਂ ਦੇ ਪੱਲੇ ਕਦੇ ਵੀ ਕੁਝ ਨਹੀਂ ਹੁੰਦਾ ਕਿਸੇ ਨੇ ਅੱਜ ਦੇ ਸਮੇਂ ਦੇ ਵਿੱਚ, ਕਿਉਂਕਿ ਅੱਜ ਦਾ ਜਿਹੜਾ ਜ਼ਮਾਨਾ ਨਾ, ਇਹ ਕਲਯੁੱਗ ਦਾ ਜ਼ਮਾਨਾ, ਅੱਜ ਦੇ ਸਮੇਂ ਦੇ ਵਿੱਚ ਰੱਬ ਪਾਉਣਾ ਨਾ ਬਹੁਤ ਵੱਡੀ ਗੱਲ ਹੈ। ਤਾਂ ਇਹ ਲੋਕ ਕਿੱਥੇ ਪਾਲਣਗੇ ਜਿਹੜੇ ਸਵੇਰ ਨੂੰ ਲੈ ਕੇ ਚੌਂਕੇ ਲਾਉਂਦੇ ਨੇ, ਰਾਤ ਨੂੰ ਚੰਗੇ ਇਹ ਖਾਣਾ ਦਾਣਾ ਖਾਂਦੇ ਨੇ, ਘੁੰਮਦੇ ਫਿਰਦੇ ਨੇ, ਤਾਂ ਇਹ ਕਿਹੜੇ ਟਾਈਮ ਪਾਠ ਕਰਦੇ ਨੇ? ਤਾਂ ਤੁਹਾਨੂੰ ਲੋਕਾਂ ਨੂੰ ਮੂਰਖ ਬਣਾ ਰਹੇ ਨੇ। ਇਹਨਾਂ ਲੋਕਾਂ ਤੋਂ ਸਮਝੋ, ਸੁਚੇਤ ਹੋਵੋ ਤੇ ਹੋਰ ਲੋਕਾਂ ਨੂੰ ਵੀ ਸੁਚੇਤ ਕਰੋ। Bureau report, Chankata news.